आ डेढ़ साल चकाली दल की सरकार लिया दौ वापस चेहर खुशियां आधायक इतो जितने गया आए दो डो, जो, डो, जो, जो, तो मैं ही दिता लिया पारक पुरखा मैं ही बनाई मैं दते पैसे पर कोई लोग अ ਉਹ ਲੈ ਜਾਂਦੇ ਸਾਰੀਆਂ ਚੀਜ਼ਾਂ ਜਿੰਨੇ ਜ ਮੈਂ ਆ ਜਾਂਦੀ ਐ ਮੈਂ ਡਾ ਵੱਡਾ ਮੈਂ ਪਾਰਟੀ ਤੋਂ ਵੱਡਾ ਐ ਮੈਨੂੰ ਦੱਸਣਾ ਚਾਹਣਾ ਸੁਖਵੀਰ ਸਿੰਘ ਬਾਦਲ ਵੀ ਪਾਰਟੀ ਨੂੰ ਛੱਡ ਦੇਣਾ ਸੁਖਵੀਰ ਸਿੰਘ ਬਾਦਲ ਨੂੰ ਵੀ ਸੱਥ ਨਹੀਂ ਕਰਨੀ ਪਾਉਣਾ ਕਿਸੇ ਨੇ ਆ ਸਾਰੀ ਤਾਕਤ ਸ਼ਰੂਨੀ ਕਾਲੀ ਗਲਤੀ ਐ ਥੋਡੇ ਆ ਜਿਹੜੀ ਪਾਰਟੀ ਐ ਥੋਡੇ ਬਜ਼ੁਰਗਾਂ ਦੀ ਪਾਰਟੀ ਐ ਅਕਾਲੀ ਦੇ 103000 ਪਰਾਂ ਦੀ ਪਾਰਟੀ ਐ ਕੌਮ ਦੀ ਜਥੇਬੰਦੀ ਐ ਖਾਲਸਾ ਪੰਥ ਦੀ ਜਥੇਬੰਦੀ ਆ 50 ਦੀ ਜਥੇਬੰਦੀ ਆ ਦੂਜੇ ਸਾਰੇ ਦਿੱਲੀ ਦੇ ਲੁਟੇਰੇ ਆ ਕੁੱਟੀਆਂ ਪਾਰਟੀਆਂ ਐ ਕਰਕੇ ਐਸ ਪਾਰਟੀ ਦੀ ਜੜਾ ਇੰਨੀ ਮਜ਼ਬੂਤ ਹੈ ਚਲੋ 10 ਸਾਲ ਥੱਕੀ ਵੱਜ ਗਈ ਆਪਣੇ ਨਾਲ ਕੋਈ ਝੂਠ ਬੋਲਦਾ ਕਿਸ ਨੇ ਕੋਈ ਡਰਾਮਾ ਕਰਕੇ ਆਪਾਂ ਪਿੱਛੇ ਰਹਿ ਗਏ ਪਰ ਮੈਂ ਤੁਹਾਨੂੰ ਦੱਸਣਾ ਆਪਣੀ ਫੌਜ ਹੁਣ ਫਿਰ ਤੋਂ ਤਿਆਰ ਆ ਮੈਂ ਤਾਂ ਪਿੰਡਾ ਘੁੰਮਦਾ ਰਹਿਣਾ ਹੈ ਮਨ ਬਣਾ ਲਓ ਸਰਕਾਰ ਲੈ ਕੇ ਆਉਣੀ ਹੈ ਤੇ ਥੋਡੀ ਸਰਕਾਰ ਰਹੂਗੀ ਕੋਈ ਜੀ ਪਿੰਡਾਂ ਦੀ ਉਹਨਾਂ ਦੀ ਫਿਕਰ ਨਾ ਜਿਹੜੀ ਅੱਜ ਤੁਹਾਡੀ ਆਪਣੀ ਸਰਕਾਰ ਆ ਗਈ ਨਾ ਜਿਹੜੀ ਤੁਹਾਡੀ 4 ਕਰੋੜ ਦੀ 2 ਕਰੋੜ ਦੀ ਜਮੀਨ ਹੈ ਜਿਸ ਦਿਨ ਆਪਣੀ ਸਰਕਾਰ ਨੇ ਸੋਚ ਚੁੱਕੀ ਦੁਗਣੀ ਤਿੰਨੇ ਹੋ ਜਾਣਗੇ ਭਾਅ ਮਦਦ ਤੁਸੀਂ ਆਪ ਦੇਖੋ ਆ ਜਿਹੜੇ ਤੁਹਾਡੇ ਬਾਈਪਾਸ ਬਣਾਏ ਆ ਕੀ ਮਨਪੀ ਵਿੱਚ ਦੁਆਰੇ ਤੱਕ ਨਾ ਦੇ ਇਹ ਆ ਉਹ ਗਰੰਟੀ ਮੇਰੀ ਹੈ ਬੋਲੇ ਸੋ ਨਿਹਾਲ ਮਨਪ੍ਰੀਤਿਆਲੀ ਕੋਈ ਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ ਗਰਦਾਰਾਂ ਨੂੰ ਅਸੀਂ ਵੀ ਇੱਥੇ ਬਸ ਤੁਸੀਂ ਮਨ ਬਣਾ ਲਓ ਅਕਾਲੀ ਰੰ ਨੂੰ ਤਗੜਾ ਕਰਨਾ ਹੈ ਤੇ ਗਰਦਾਰਾਂ ਨੂੰ ਸਬਕ ਸਿਖਾਉਣਾ ਜਿਨੇ ਆਪਣੀ ਮਾਂ ਪਾਰਟੀ ਦੇ ਮੈਂ ਵੱਡੇ ਬੰਦ ਸਾਬ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਹੈ ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਜੋ ਕਰੋੜਪਤੀ ਬਣਿਆ ਜਿਹੜੇ ਮੈਂ ਬਾਈਪਾਸ ਕੱਢੇ ਆ ਉਹਨਾਂ ਕਰਕੇ ਬਣੇ ਆ ਜਿਹੜੇ ਇੱਥੇ ਤਰੱਕੀ ਕਰਾਈ ਗਿਆ ਕਾਲੀ ਦਰ ਤੇ ਕੀਤੀ ਆ ਉਹਦੇ ਕਰਕੇ ਬਣੇ ਆ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ ਵੀ ਮਾਂ ਪਾਰਟੀ ਨੂੰ ਭੁੱਲ ਜਾਂਦਾ ਉਦੋਂ ਮਾੜਾ ਬੰਦਾ ਕੋਈ ਨਹੀਂ ਐਸ ਕਰਕੇ ਮੈਂ ਆਈ ਬੇਨਤੀ ਕਰਨਾ ਹੈ ਤਾਂ ਕਿ ਇਹ ਰੋਕ ਤਗੜੇ ਹੋ ਜਾਉ ਉਹਨੂੰ ਮੈਂ ਜਲਦੀ ਪਾਰਟੀ ਦੇ ਇੱਕ ਦਫ਼ਤਰ ਮੈਂ ਪਹਿਲੇ ਵੀ ਕਹਿ ਕੇ ਆਇਆ ਸੀ ਆਪਾਂ ਮੁਲੀਆਪੁਰ ਉੱਤੇ ਮੇਨੋ ਰਜਿਸਟਰੀ ਦਫ਼ਤਰ ਖੋਲ੍ਹਿਆ ਜਿੱਥੇ ਓਐਸਟੀ ਮੇਰਾ ਅਫਸਰ ਉੱਥੇ 24 ਘੰਟੇ ਰਹੂਗਾ ਕੱਲੇ ਤਾਂ ਕੇ ਹਲਕੇ ਵਾਸਤੇ ਤੁਸੀਂ ਇਹ ਨਾ ਸਮਝਿਓ ਤੁਹਾਨੂੰ ਕਿਸੇ ਚੀਜ਼ ਦੀ ਕਮੀ ਆਉਂਗੀ ਜਿਸ ਦਿਨ ਦਫ਼ਤਰ ਖੋਲ੍ਹ ਦਿੱਤਾ ਮੈਂ 15 ਦਿਨਾਂ ਦੇ ਅੰਦਰ ਅੰਦਰ ਤੇ ਉਹਨੇ ਮਾ ਕੋਈ ਕੰਮ ਹੋਏ ਤੁਸੀਂ ਮੇਰੇ ਦਫ਼ਤਰ ਆ ਜਾਓ ਆ ਡੇਢ ਸਾਲ ਚ ਕਾਲੀ ਦਰਦੀ ਸਰਕਾਰ ਲਿਆ ਦਿਓ ਵਾਪਸ ਤੁਹਾਡੇ ਚਿਹਰਿਆਂ ਦੀ ਖੁਸ਼ੀਆਂ ਲਿਆ ਦੂਗਾ ਆ ਦੁਰੀਆ ਕਾ ਆ ਜਿਹੜਾ ਥੋੜਾ ਬੁਧਾਇੇ ਕਿੱਥੋਂ ਕਿੱਥੇ ਗਿਆ ਆ 100 ਦੇ 200 ਦੇ ਮੈਂ ਦਿੱਤਾ ਲੈਣ ਨੂੰ ਆ ਪਾਰਕਾਂ ਪੁਰਕਾਂ ਮੈਂ ਬਣਾਈਆ ਮੈਂ ਇੱਥੇ ਪੈਸੇ ਪਰ ਕੋਈ ਲੋਕੀ ਐਜੇ ਜਿਨ੍ਹਾਂ ਦੇ ਪੈਰਨ ਭੁੱਲ ਜਾਂਦੇ ਸਾਰੀਆਂ ਚੀਜ਼ਾਂ ਜਿਹਦੇ ਮੈਂ ਆ ਜਾਂਦੀ ਐ ਮੈਂ ਤਾਂ ਵੱਡਾ ਮੈਂ ਪਾਰਟੀ ਤੋਂ ਵੱਡਾ ਐ ਮੈਨੂੰ ਦੱਸਣਾ ਚਾਹਣਾ ਐ ਸੁਮੇਰ ਸਿੰਘ ਬਾਦਲ ਨੇ ਪਾਦੀ ਨੂੰ ਛੱਡ ਦੇਣਾ ਸੁਮੇਰ ਸਿੰਘ ਬਾਦਲ ਨੂੰ ਵੀ ਸੱਤਰੀ ਕਰਨੀ ਪロナ ਕਿਸ ਨੇ ਆ ਸਾਰੀ ਤਾਕਤ ਸ਼ਰੂਨੀ ਕਾਲੀ ਜਲਦੀ ਹੈ ਥੋਡੇ ਆ ਜਿਹੜੀ ਪਾਰਟੀ ਹੈ ਥੋਡੇ ਬਜ਼ੁਰਗਾਂ ਦੀ ਪਾਰਟੀ ਹੈ ਅਕਾਲੀ ਦੇ 103 ਸਾਲ ਪੁਰਾਣੀ ਪਾਰਟੀ ਹੈ ਕੌਮ ਦੀ ਜਥੇਬੰਦੀ ਹੈ ਖਾਲਸਾ ਪੰਥ ਦੀ ਜਥੇਬੰਦੀ ਹੈ ਪੰਜਾਬ ਦੀ ਜਥੇਬੰਦੀ ਹੈ ਦੂਜੇ ਸਾਰੇ ਦਿੱਲੀ ਦੀ ਲੁਟੇਰੀਆਂ ਦੁਨੀਆ ਪਾਰਟੀਆਂ ਐਸ ਕਰਕੇ ਐਸ ਪਾਰਟੀ ਦੀ ਜੜਾ ਇੰਨੀ ਮਜ਼ਬੂਤ ਹੈ ਚਲੋ 10 ਸਾਲ ਥੱਕੀ ਵੱਜ ਗਈ ਆਪਣੇ ਨਾਲ ਕੋਈ ਝੂਠ ਬੋਲਦਾ ਕਿਸੇ ਕੋਲ ਡਰਾਮਾ ਕਰਕੇ ਆਪਾਂ ਪਿੱਛੇ ਰਹਿ ਗਏ ਪਰ ਮੈਂ ਤੁਹਾਨੂੰ ਦੱਸਣਾ ਆਪਣੀ ਫੌਜ ਹੁਣ ਫਿਰ ਤੋਂ ਤਿਆਰ ਹੈ ਮੈਂ ਤਾਂ ਪਿੰਡਾ ਘੁੰਮਦਾ ਰਹਿਣਾ ਹੈ ਮਨ ਬਣਾ ਲਓ ਸਰਕਾਰ ਲੈ ਕੇ ਆਉਣੀ ਹੈ ਤੇ ਥੋਡੀ ਸਰਕਾਰ ਰਹੂਗੀ ਕੋਈ ਜ਼ਮੀਨਾਂ ਦੀ ਉਹਨਾਂ ਦੀ ਫਿਕਰ ਨਾ ਜਿਹੜੀ ਅੱਜ ਥੋਡੀ ਆਪਣੀ ਸਰਕਾਰ ਆ ਗਈ ਨਾਲ ਜਿਹੜੀ ਥੋਡੀ 4 ਕਰੋੜ ਦੀ 2 ਕਰੋੜ ਦੀ ਜਮੀਨ ਹੈ

ਬੱਸ ਤੁਸੀਂ ਮਨ ਬਣਾ ਲਓ ਅਕਾਲੀ ਰੰ ਨੂੰ ਤਗੜਾ ਕਰਨਾ ਹੈ ਤੇ ਗਰਦਾਰਾਂ ਨੂੰ ਸਬਕ ਸਿਖਾਉਣਾ ਜਿਨੇ ਆਪਣੀ ਮਾਂ ਪਾਰਟੀ ਦੇ ਮੈਂ ਵੱਡੇ ਬੰਦ ਸਾਬ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਹੈ ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਉਹ ਕਰੋੜਪਤੀ ਬਣਿਆ ਜਿਹੜੇ ਮੈਂ ਬਾਈਪਾਸ ਕੱਢੇ ਹੈ ਉਹਨਾਂ ਕਰਕੇ ਬਣਿਆ ਜਿਹੜੇ ਇੱਥੇ ਤਰੱਕੀ ਕਰਾਈ ਗਿਆ ਕਾਲੀਦਰ ਨੇ ਕੀਤੀ ਆ ਉਹਦੇ ਕਰਕੇ ਬਣੇ ਆ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ ਵੀ ਮਾਂ ਪਾਪੀ ਨੂੰ ਭੁੱਲ ਜਾਂਦਾ ਉਹ ਇਤੋਂ ਮਾੜਾ ਬੰਦਾ ਕੋਈ ਨਹੀਂ ਐਸ ਕਰਕੇ ਮੈਂ ਆਈ ਬੇਨਤੀ ਕਰਨਾ ਹੈ ਤਾਂ ਕਿ ਉਹ ਤਗੜੇ ਹੋ ਜਾਉ ਮੈਂ ਜਲਦੀ ਪਾਰਟੀ ਦੇ ਇੱਕ ਦਫ਼ਤਰ ਮੈਂ ਪਹਿਲੇ ਵੀ ਕਹਿ ਕੇ ਆਇਆ ਸੀ ਆਪਾ ਮੁਲਿਆ ਕੋਲ ਉੱਤੇ ਮੈਂ ਜੋ ਹਕਮ ਦਫ਼ਤਰ ਖੋਲ੍ਹਿਆ ਜਿੱਥੇ ਓਐਸਟੀ ਮੇਰਾ ਅਫਸਰ ਉੱਥੇ 24 ਘੰਟੇ ਰਹੂਗਾ ਕਰਨੇ ਤਾਂ ਕਿ ਹਲਕੇ ਵਾਸਤੇ ਤੁਸੀਂ ਇਹ ਨਾ ਸਮਝਿਓ ਤੁਹਾਨੂੰ ਕਿਸੇ ਚੀਜ਼ ਦੀ ਕਮੀ ਆ ਉਹ ਜਿਸ ਦਿਨ ਦਫਤਰ ਖੋਲ੍ਹ ਦਿੱਤਾ ਮੈਂ 15 20 ਦਿਨਾਂ ਦੇ ਅੰਦਰ ਅੰਦਰ ਤੇ ਉਹਦੇ ਮਾ ਕੋਈ ਕੰਮ ਹੋਏ ਤੁਸੀਂ ਮੇਰੇ ਦਫਤਰ ਆ